SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ ਜਿਸ ਵਿੱਚ ਦੱਸਾਂਗੇ ਕਿ ਸਰਕਾਰ ਦੁਆਰਾ ਲਿਆਂਦਾ ਜਾ ਰਿਹਾ ਨਵਾਂ bill, ਜੋ ਕਿ broadcast bill ਦੇ ਨਾਂ ਨਾਲ ਜਾਣਿਆ ਜਾ ਰਿਹਾ, ਉਹ ਕੀ ਹੈ ਅਤੇ ਇਹ ਸਾਡੀ ਆਮ ਜ਼ਿੰਦਗੀ ਵਿੱਚ ਕੀ ਇਫੈਕਟ ਪਾਵੇਗਾ। ਅਤੇ ਨਾਲ ਹੀ ਦੱਸਾਂਗੇ ਕਿ ਜੋ ਅਸੈਂਬਲੀ ਬੰਬ ਕਾਂਡ, ਜੋ ਸ਼ਹੀਦ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਦੁਆਰਾ ਅਸੈਂਬਲੀ ਵਿੱਚ ਬੰਬ ਸੁੱਟਿਆ ਗਿਆ ਸੀ, ਉਸ ਨਾਲ ਕੀ ਸਬੰਧ ਹੈ ਇਸ bill ਦਾ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਪਾਰਲੀਮੈਂਟ ਵਿੱਚ ਇਹ bill ਸੀਕ੍ਰੇਟਲੀ ਪੇਸ਼ ਕੀਤਾ ਹੈ ਅਤੇ ਇਸ ਨੂੰ ਅੱਗੇ ਨਾ ਸ਼ੇਅਰ ਕਰਨ ਦਾ ਪ੍ਰਾਵਧਾਨ ਦਿੱਤਾ ਹੈ ਅਤੇ ਜੋ ਇਸ ਨੂੰ ਸ਼ੇਅਰ ਕਰੇਗਾ ਉਸ 'ਤੇ ਕੜੀ ਕਾਰਵਾਈ ਦੀ ਵੀ ਗੱਲ ਕੀਤੀ ਹੈ। ਪਰ ਫਿਰ ਵੀ ਇਸ ਨੂੰ ਜਨਤਾ ਦੇ ਸਾਹਮਣੇ ਪੇਸ਼ ਹੋ ਗਿਆ ਹੈ ਕਿਸੇ ਤਰੀਕੇ ਨਾਲ। ਜੇਕਰ ਇਸ bill ਦੀ ਗੱਲ ਕਰੀਏ ਤਾਂ ਇਹ ਤਕਰੀਬਨ 47 ਪੇਜਾਂ ਦਾ bill ਹੈ, ਜਿਸ ਵਿੱਚ ਸੋਸ਼ਲ ਮੀਡੀਆ ਉੱਪਰ ਕਾਫੀ ਰਿਸਟ੍ਰਿਕਸ਼ਨ ਲਗਾਈਆਂ ਗਈਆਂ ਹਨ ਅਤੇ ਇਹ ਇੱਕ ਸੋਸ਼ਲ ਮੀਡੀਆ ਉੱਪਰ ਟਰੈਪ ਜੋ ਕਿ ਸਰਕਾਰ ਦੁਆਰਾ ਆਪਣਾ ਪ੍ਰਭਾਵ ਪਾਉਣ ਲਈ ਪੇਸ਼ ਕੀਤਾ ਗਿਆ ਹੈ। ਤਾਂ ਇਸ broadcast bill ਦੀ ਗੱਲ ਕਰੀਏ ਤਾਂ ਇਹ broadcast bill ਸੋਸ਼ਲ ਮੀਡੀਆ 'ਤੇ ਕ੍ਰੀਏਟਰ ਅਤੇ ਆਮ ਵਿਊਵਰ ਵਾਸਤੇ ਵੀ ਬਹੁਤ ਨੁਕਸਾਨਦਾਇਕ ਹੈ। ਜੇਕਰ ਇਸ bill ਦੀ ਗੱਲ ਕਰੀਏ ਤਾਂ ਇਹ ਸੋਸ਼ਲ ਮੀਡੀਆ ਉੱਪਰ ਜੋ ਕ੍ਰੀਏਟਰ ਹਨ ਜਾਂ ਇਨਫਲੂਐਂਸਰ ਹਨ, ਉਹਨਾਂ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਦੇਵੇਗਾ। ਅੱਜ ਕੱਲ੍ਹ ਜੋ ਕ੍ਰੀਏਟਰ ਜਾਂ ਇਨਫਲੂਐਂਸਰ ਖੁੱਲ੍ਹ ਕੇ ਆਪਣੀ ਗੱਲ ਸੋਸ਼ਲ ਮੀਡੀਆ ਉੱਪਰ ਰੱਖ ਸਕਦੇ ਹਨ, ਉਹ ਬੰਦ ਹੋ ਜਾਵੇਗੀ ਅਤੇ ਉਹਨਾਂ ਉੱਪਰ ਕਈ ਤਰ੍ਹਾਂ ਦੀਆਂ ਰਿਸਟ੍ਰਿਕਸ਼ਨ ਲੱਗ ਜਾਣਗੀਆਂ ਕਿ ਉਹ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦੇ, ਉਹ ਕਿਸੇ ਨੂੰ ਠੇਸ ਨਹੀਂ ਪਹੁੰਚਾ ਸਕਦੇ ਜਾਂ ਉਹਨਾਂ ਦਾ ਏਜੰਡਾ ਜਾਂ ਉਹਨਾਂ ਦਾ ਆਪਣਾ ਇੰਟੈਂਸ਼ਨ ਕਿਸੇ ਤਰ੍ਹਾਂ ਦੀ ਵੀ ਹੋਵੇ, ਉਹ ਕਿਸੇ ਨੂੰ ਵੀ ਹੇਟ ਨਹੀਂ ਪਹੁੰਚਾ ਸਕਦੇ। ਜੇਕਰ ਕਿਸੇ ਨੂੰ ਇਹੋ ਜਿਹਾ ਲੱਗਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਅਤੇ ਹੋਰ ਕਈ ਤਰ੍ਹਾਂ ਦੇ ਸਜ਼ਾਵਾਂ ਪੇਸ਼ ਕੀਤੀਆਂ ਹਨ। ਸੋਸ਼ਲ ਮੀਡੀਆ ਕ੍ਰੀਏਟਰ ਨੂੰ ਦੋ ਤਰੀਕਿਆਂ ਨਾਲ ਵੰਡਿਆ ਗਿਆ ਹੈ, ਇੱਕ OTT ਅਤੇ ਇੱਕ ਨਿਊਜ਼। ਜੋ ਕ੍ਰੀਏਟਰ ਸੋਸ਼ਲ ਮੀਡੀਆ ਉੱਪਰ ਕੋਈ ਨਿਊਜ਼ ਜਾਂ ਪੋਲੀਟੀਕਲ ਜਾਂ ਕੋਈ ਐਜੂਕੇਸ਼ਨ ਚੈਨਲ ਨੂੰ ਚਲਾਉਂਦੇ ਹਨ, ਉਹਨਾਂ ਨੂੰ ਨਿਊਜ਼ ਚੈਨਲ ਵਿੱਚ ਕਨਵਰਟ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੋ ਕਾਮੇਡੀ ਇਨ ਫਾਈਨੈਂਸ ਜਾਂ ਇਸ ਤੋਂ ਇਲਾਵਾ ਸ਼ੋਅ ਕਰਦੇ ਹਨ, ਉਹਨਾਂ ਨੂੰ OTT ਵਿੱਚ ਵੰਡਿਆ ਗਿਆ ਹੈ ਅਤੇ ਇਹਨਾਂ ਉੱਪਰ ਅਲੱਗ-ਅਲੱਗ ਪਾਬੰਦੀਆਂ ਲਗਾਈਆਂ ਗਈਆਂ ਹਨ। ਜਿਵੇਂ ਕੋਈ ਨਿਊਜ਼ ਚੈਨਲ ਜਾਂ ਪੋਲੀਟੀਕਲ ਇਸ਼ੂ ਉੱਪਰ ਗੱਲ ਕਰਦਾ ਹੈ ਤਾਂ ਉਹਨਾਂ ਉੱਪਰ ਲਾਇਸੈਂਸ ਬਣਾਉਣ ਦੀ ਗੱਲ ਕੀਤੀ ਹੈ ਅਤੇ ਉਹਨਾਂ ਉੱਪਰ ਹੋਰ ਕਈ ਤਰ੍ਹਾਂ ਦੀ ਰਿਸਟ੍ਰਿਕਸ਼ਨ, ਜਿਵੇਂ ਸਾਈਨ ਲੈਂਗੁਏਜ, ਸਬਟਾਈਟਲ, ਜੋ ਕਿ ਆਪਾਂ ਦੇਖਿਆ ਹੀ ਹੋਵੇਗਾ ਕਿ ਸਬਟਾਈਟਲ ਜੋ ਥੱਲੇ ਲਿਖਿਆ ਹੋਇਆ ਆਉਂਦਾ ਹੈ ਉਸ ਨੂੰ ਸਬਟਾਈਟਲ ਕਹਿੰਦੇ ਆ, ਅਤੇ ਸਾਈਨ ਲੈਂਗੁਏਜ ਜੋ ਆਪਾਂ DD news channel ਉੱਪਰ ਉਹ ਆਪਣਾ ਸਾਈਡ 'ਤੇ ਦੇਖਿਆ ਹੋਇਆ ਕਿ ਇੱਕ ਔਰਤ ਜਾਂ ਇੱਕ ਜਾਂ ਆਦਮੀ ਸਾਈਨ ਲੈਂਗੁਏਜ ਵਿੱਚ ਸਮਝਾ ਰਿਹਾ ਹੁੰਦਾ ਹੈ, ਉਸ ਤਰ੍ਹਾਂ ਦਾ ਇੱਕ bill ਵਿੱਚ ਪੇਸ਼ ਕੀਤਾ ਗਿਆ ਕਿ ਉਸ ਤਰ੍ਹਾਂ ਦਾ ਇੱਕ ਜ਼ਰੂਰ ਸ਼ੋਅ ਕਰਨਾ ਪਵੇਗਾ। ਅਤੇ ਹੋਰ ਕਈ ਪਾਲਿਸੀਜ਼ ਵਿੱਚ ਦੱਸੀਆਂ ਗਈਆਂ ਹਨ ਜੋ ਕਿ ਜਿਵੇਂ ਕਿ ਕਿਸੇ ਨੂੰ ਜੇਕਰ ਇਹ ਕੰਟੈਂਟ ਪਸੰਦ ਨਹੀਂ ਆਉਂਦਾ ਤਾਂ ਉਹ ਇਸ ਦੇ ਨੂੰ ਚੈਲੰਜ ਕਰ ਸਕਦਾ ਹੈ। ਜੇਕਰ ਇਸ ਵਿੱਚ ਉਹ ਗਲਤ ਪਾਇਆ ਜਾਂਦਾ ਹੈ ਤਾਂ ਇਹਨਾਂ ਨੂੰ ਸਜ਼ਾ ਵੀ ਮਿਲ ਸਕਦੀ ਹੈ। ਅਤੇ ਕ੍ਰੀਏਟਰ ਦੀਆਂ ਐਕਸੈਸਰੀਜ਼ ਜਿਵੇਂ ਮੋਬਾਈਲ ਫੋਨ, ਲੈਪਟੋਪ ਮਾਈਕ੍ਰੋਫੋਨ, ਕੈਮਰਾ ਅਤੇ ਹੋਰ ਜੋ ਵੀ ਵਸਤੂਆਂ ਹਨ, ਉਹਨਾਂ ਨੂੰ ਸੀਜ਼ ਕੀਤਾ ਜਾ ਸਕਦਾ ਹੈ ਅਤੇ ਇਸ ਦੇ ਖਿਲਾਫ ਹੋਰ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਜੇਕਰ OTT ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਕਈ ਪਾਬੰਦੀਆਂ ਲਗਾਈਆਂ ਗਈਆਂ ਹਨ, ਜਿਵੇਂ ਉਹ ਆਪਣਾ ਕੰਟੈਂਟ ਕੋਈ ਪੋਲੀਟੀਕਲ ਇਸ਼ੂ 'ਤੇ ਨਹੀਂ ਬਣਾ ਸਕਦੇ ਜਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ ਅਤੇ ਹੋਰ ਕਿਸੇ ਨੂੰ ਠੇਸ ਨਹੀਂ ਪਹੁੰਚਾ ਸਕਦੇ। ਜੇਕਰ ਅਜਿਹਾ ਪਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ ਅਤੇ ਉਹਨਾਂ ਦੇ ਖਿਲਾਫ ਕਈ ਤਰੀਕੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਹੁਣ ਦੱਸ ਦਈਏ ਕਿ ਅਸੈਂਬਲੀ ਬੰਬ ਕਾਂਡ ਜੋ ਸ਼ਹੀਦ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਦੁਆਰਾ ਕੀਤਾ ਗਿਆ ਸੀ, ਉਸ ਨਾਲ ਇਸ ਦਾ ਕੀ ਸੰਬੰਧ ਹੈ? ਤਾਂ ਉਸ ਸਮੇਂ ਜਦੋਂ ਸ਼ਹੀਦ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਅਸੈਂਬਲੀ ਵਿੱਚ ਬੰਬ ਸੁੱਟਿਆ ਸੀ ਅਤੇ ਆਪਣੇ ਆਪ ਨੂੰ ਅਰੈਸਟ ਕਰਾ ਲਿਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਹਾਈ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਇਹਨਾਂ ਤੋਂ ਬਿਆਨ ਲਏ ਗਏ ਸਨ ਕਿ ਅਜਿਹਾ ਇਹਨਾਂ ਨੇ ਕਿਉਂ ਕੀਤਾ। ਤਾਂ ਉਸ ਵਿੱਚ ਸ਼ਹੀਦ ਭਗਤ ਸਿੰਘ ਨੇ ਕਈ ਕਾਰਨ ਦੱਸੇ, ਪਰ ਉਹਨਾਂ ਵਿੱਚੋਂ ਇੱਕ ਕਾਰਨ ਇਹ ਸੀ ਕਿ ਜੋ ਬ੍ਰਿਟਿਸ਼ ਸਰਕਾਰ ਦੁਆਰਾ ਮੀਡੀਆ ਉੱਪਰ, ਰੇਡੀਓ, ਨਿਊਜ਼ਪੇਪਰ ਜੋ ਜਨਤਾ ਤੱਕ ਖਬਰ ਪਹੁੰਚਾਉਂਦੇ ਸਨ, ਉਹਨਾਂ ਉੱਪਰ ਇੰਨੀਆਂ ਰਿਸਟ੍ਰਿਕਸ਼ਨ ਜਾਂ ਪਾਬੰਦੀਆਂ ਲਗਾਈਆਂ ਗਈਆਂ ਸਨ ਤਾਂ ਜੋ ਜਨਤਾ ਤੱਕ ਇਹ ਖਬਰਾਂ ਨਾ ਪਹੁੰਚ ਸਕਣ ਅਤੇ ਜੋ ਸਰਕਾਰ ਇਹ ਗੰਦੀਆਂ ਪਾਲਿਸੀਆਂ ਚਲਾ ਰਹੀ ਹੈ ਅਤੇ ਅੱਤਿਆਚਾਰ ਕਰ ਰਹੀ ਹੈ, ਉਹ ਜਨਤਾ ਤੱਕ ਨਹੀਂ ਪਹੁੰਚ ਰਿਹਾ। ਤਾਂ ਇਹਨਾਂ ਨੂੰ ਹਟਾਇਆ ਜਾਵੇ ਅਤੇ ਜਨਤਾ ਤੱਕ ਸਾਫ਼ ਖਬਰਾਂ ਪਹੁੰਚ ਸਕਣ ਅਤੇ ਜਨਤਾ ਇਸ ਸੂਚਨਾ ਨੂੰ ਲੈ ਸਕੇ। ਉਸ ਸਮੇਂ ਰੇਡੀਓ, ਨਿਊਜ਼ਪੇਪਰ ਉੱਪਰ ਬ੍ਰਿਟਿਸ਼ ਸਰਕਾਰ ਦਾ ਪੂਰਾ ਕਬਜ਼ਾ ਸੀ ਅਤੇ ਜੋ ਬ੍ਰਿਟਿਸ਼ ਸਰਕਾਰ ਦੇ ਖਿਲਾਫ ਬੋਲਦਾ ਸੀ, ਉਸ ਉੱਪਰ ਕੜੀ ਕਾਰਵਾਈ ਕੀਤੀ ਜਾਂਦੀ ਸੀ ਅਤੇ ਉਹਨਾਂ ਨੂੰ ਬਹੁਤ ਹੀ ਗਲਤ ਟਰੀਟ ਕੀਤਾ ਜਾਂਦਾ ਸੀ। ਤਾਂ ਉਸੇ ਤਰ੍ਹਾਂ ਹੀ ਅੱਜ ਦੀ ਸਰਕਾਰ, ਜੋ PM Modi ਦੀ ਸਰਕਾਰ ਹੈ, ਉਸੇ ਤਰ੍ਹਾਂ ਹੀ ਇਹ broadcast bill ਲਿਆ ਰਹੀ ਹੈ ਅਤੇ ਜੋ ਉਸ ਦੇ ਖਿਲਾਫ ਬੋਲਦਾ ਹੈ ਜਾਂ ਉਸ ਦੀਆਂ ਗਲਤ ਪਾਲਿਸੀਆਂ ਨੂੰ ਜਨਤਾ ਸਾਹਮਣੇ ਪੇਸ਼ ਕਰਦਾ ਹੈ, ਉਸ ਉੱਪਰ ਪਾਬੰਦੀਆਂ ਲਗਾ ਕੇ ਉਹਨਾਂ ਨੂੰ ਬੰਦ ਕਰਨਾ ਚਾਹੁੰਦੀ ਹੈ। ਆਪਾਂ ਪਹਿਲਾਂ ਹੀ ਦੇਖਿਆ ਹੈ ਕਿ TV news channel ਸਰਕਾਰ ਦੇ ਪੱਖ ਵਿੱਚ ਗੱਲ ਕਰਦੇ ਹਨ ਅਤੇ ਗੋਦੀ ਮੀਡੀਆ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਨਹੀਂ ਕਹਿੰਦੀ ਅਤੇ ਉਹਨਾਂ ਦੀਆਂ ਗਲਤ ਪਾਲਿਸੀਆਂ ਨੂੰ ਕਦੇ ਵੀ ਪੇਸ਼ ਨਹੀਂ ਕਰਦੀ। ਇਸ ਤਰ੍ਹਾਂ ਸਰਕਾਰ ਨੇ ਨਿਊਜ਼ ਚੈਨਲਾਂ ਉੱਪਰ ਤਾਂ ਕਬਜ਼ਾ ਕਰ ਲਿਆ, ਹੁਣ ਸੋਸ਼ਲ ਮੀਡੀਆ ਉੱਪਰ ਜੋ ਉਹਨਾਂ ਦੇ ਖਿਲਾਫ ਬੋਲਦੇ ਹਨ ਜਾਂ ਉਹਨਾਂ ਦੀਆਂ ਗਲਤ ਪਾਲਿਸੀਆਂ ਨੂੰ ਜਨਤਾ ਸਾਹਮਣੇ ਪੇਸ਼ ਕਰਦੇ ਹਨ, ਉਹਨਾਂ ਉੱਪਰ ਪਾਬੰਦੀਆਂ ਲਗਾਉਣ ਲਈ ਇਹ broadcast bill ਲਿਆ ਰਹੀ ਹੈ। ਤਾਂ ਇਸ ਬਿੱਲ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਇਸ broadcast bill ਦੇ ਖਿਲਾਫ ਹੋ ਤਾਂ #StopBroadcastBill ਲਿਖ ਕੇ ਕਮੈਂਟ ਜ਼ਰੂਰ ਕਰਿਓ। ਤਾਂ ਇਹ ਸੀ ਕੁਝ ਜ਼ਰੂਰੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।